ਮਿਸਰ ਦੇਸ਼ ਦਾ ਬਾਦਸ਼ਾਹ, ਜਿਸ ਦਾ ਨਾਮ ਕਾਰੂ ਹਮੀਦ ਸੀ, ਉਹ ਬੜਾ ਜ਼ਾਲਮ ਤੇ ਲਾਲਚੀ ਸੀ। ਉਸ ਦੇ ਮਨ ਵਿੱਚ ਆਪਣੇ ਖਜ਼ਾਨੇ ਵਿੱਚ ਵੱਧ ਤੋਂ ਵੱਧ ਸੋਨਾ ਚਾਂਦੀ ਇਕੱਠਾ ਕਰਨ ਦਾ ਭੂਤ ਸਵਾਰ ਹੋ ਗਿਆ ਸੀ। ਉਹ ਧਨ ਇਕੱਠਾ ਕਰਨ ਲਈ ਲੋਕਾਂ ਉੱਤੇ ਬੜੇ ਜ਼ੁਲਮ ਕਰਦਾ ਰਿਹਾ ਤੇ ਆਖਰ ਵਿੱਚ ਆਪਣੇ ਰਾਜ ਵਿੱਚ ਹੁਕਮ ਜਾਰੀ ਕਰ ਦਿੱਤੇ ਕਿ ਜਿਨ੍ਹਾਂ ਕਿਸੇ ਕੋਲ ਧਨ ਮਾਲ ਜਾਂ ਸੋਨਾ ਚਾਂਦੀ ਹੈ, ਸਰਕਾਰੀ ਖਜ਼ਾਨੇ ਵਿੱਚ ਜਮ੍ਹਾਂ ਕਰਾ ਦੇਵੇ। ਇੱਕ ਦਿਨ ਉਸਨੇ ਆਪਣੇ ਵਜ਼ੀਰ ਨੂੰ ਪੁੱਛਿਆ ਕਿ ਅਜੇ ਵੀ ਕਿਸੇ ਕੋਲ ਸੋਨਾ ਜਾਂ ਚਾਂਦੀ ਹੋਵੇਗਾ? ਵਜ਼ੀਰ ਨੇ ਕਿਹਾ ਕਿ ਮੈਂ ਆਪ ਜੀ ਨੂੰ ਪਤਾ ਕਰਕੇ ਦੱਸ ਦਿੰਦਾ ਹਾਂ। ਵਜ਼ੀਰ ਨੇ ਆਪਣੇ ਇੱਕ ਸਿਆਣੇ ਕਰਮਚਾਰੀ ਨਾਲ ਇੱਕ ਸੋਹਣੀ ਜਵਾਨ ਕੁੜੀ ਬਾਜ਼ਾਰ ਭੇਜੀ, ਜਿਸ ਦਾ ਮੁੱਲ ਚਾਂਦੀ ਦਾ ਇੱਕ ਸਿੱਕਾ ਰੱਖਿਆ ਗਿਆ ਅਤੇ ਕਰਮਚਾਰੀ ਨੂੰ ਆਖਿਆ ਕਿ ਉਸ ਨੂੰ ਵੇਚ ਆਵੇ। ਇੱਕ ਸ਼ਾਹੂਕਾਰ ਦੇ ਬੇਟੇ ਨੇ ਆਪਣੀ ਮਾਂ ਨੂੰ ਘਰ ਜਾ ਕੇ ਪੁੱਛਿਆ, "ਹੇ ਮਾਤਾ, ਕੀ ਤੁਹਾਡੇ ਕੋਲ ਇੱਕ ਚਾਂਦੀ ਦਾ ਸਿੱਕਾ ਹੈ?" ਨਾਲ ਹੀ ਉਸਨੇ ਆਪਣੀ ਮਾਂ ਨੂੰ ਦੱਸਿਆ ਕਿ ਜੇ ਉਹ ਇੱਕ ਸਿੱਕਾ ਦੇ ਦੇਵੇ ਤਾਂ ਉਸਨੂੰ ਉਸ ਸਿੱਕੇ ਨਾਲ ਇੱਕ ਸੁੰਦਰ ਲੜਕੀ ਖਰੀਦ ਕੇ ਲਿਆ ਦੇਵੇਗਾ, ਜੋ ਘਰ ਦੇ ਕੰਮ ਵਿੱਚ ਉਸ ਦਾ ਹੱਥ ਵਟਾਇਆ ਕਰੇਗੀ। ਇਹ ਗੱਲ ਸੁਣ ਕੇ ਮਾਂ ਖੁਸ਼ ਹੋਈ ਤੇ ਉਸਨੇ ਆਖਿਆ ਕਿ ਘਰ ਤਾਂ ਕੋਈ ਚਾਂਦੀ ਦਾ ਸਿੱਕਾ ਨਹੀਂ ਹੈ। ਤੇਰੇ ਪਿਤਾ ਦੀ ਜਦੋਂ ਮੌਤ ਹੋਈ ਸੀ ਤਾਂ ਉਸ ਨੂੰ ਕਬਰ ਵਿੱਚ ਦਫਨਾਉਣ ਲੱਗਿਆਂ ਇੱਕ ਚਾਂਦੀ ਦਾ ਸਿੱਕਾ ਉਸ ਦੇ ਮੂੰਹ ਵਿੱਚ ਪਾਇਆ ਗਿਆ ਸੀ। ਉਸ ਨੌਜਵਾਨ ਨੇ ਆਪਣੇ ਪਿਤਾ ਦੀ ਕਬਰ ਪੁੱਟੀ ਅਤੇ ਉਸ ਦੇ ਮੂੰਹ ਵਿੱਚੋਂ ਚਾਂਦੀ ਦਾ ਸਿੱਕਾ ਕੱਢ ਲਿਆ। ਇਸ ਗੱਲ ਦਾ ਜਦੋਂ ਸਰਕਾਰੀ ਕਰਮਚਾਰੀ ਨੂੰ ਪਤਾ ਲੱਗਿਆ ਤਾਂ ਉਸਨੇ ਵਜ਼ੀਰ ਨੂੰ ਦੱਸਿਆ, ਜਿਸ ਨੇ ਅੱਗੋਂ ਰਾਜੇ ਨੂੰ ਵੀ ਦੱਸ ਦਿੱਤਾ। ਮੂਰਖ ਤੇ ਲਾਲਚੀ ਬਾਦਸ਼ਾਹ ਨੇ ਸਾਰੀਆਂ ਕਬਰਾਂ ਪੁੱਟ ਕੇ ਮੁਰਦਿਆਂ ਦੇ ਮੂੰਹ ਚੋਂ ਸਿੱਕੇ ਕਢਵਾ ਲਏ। ਬਾਦਸ਼ਾਹ ਦਾ ਪੀਰ ਜਲਾਲ ਉਸ ਦੀ ਕੰਜੂਸੀ ਤੇ ਕਠੋਰਤਾ ਤੋਂ ਬਹੁਤ ਦੁਖੀ ਸੀ, ਕਿਉਂਕਿ ਉਸਨੇ ਧਨ ਤਾਂ ਬਹੁਤ ਇਕੱਠਾ ਕੀਤਾ ਸੀ, ਪਰੰਤੂ ਪਰ ਉਪਕਾਰ ਦਾ ਕੰਮ ਕੋਈ ਨਹੀਂ ਸੀ ਕੀਤਾ। ਪੀਰ ਜਲਾਲ ਜੋ ਗੁਰੂ ਜੀ ਦੇ ਦਰਸ਼ਨ ਕਰਕੇ ਬਹੁਤ ਪ੍ਰਭਾਵਿਤ ਹੋਇਆ ਸੀ, ਉਸਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਉਹ ਬਾਦਸ਼ਾਹ ਨੂੰ ਸਿੱਧੇ ਰਸਤੇ ਪਾਉਣ। ਇਸ ਦੇ ਫਲਸਰੂਪ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਰਾਜੇ ਦੇ ਮਹਿਲਾਂ ਵਿੱਚ ਪਹੁੰਚ ਗਏ। ਗੁਰੂ ਜੀ ਨੇ ਬਾਦਸ਼ਾਹ ਦੇ ਇੱਕ ਦਰਬਾਰੀ ਨੂੰ ਆਖਿਆ ਕਿ ਬਾਦਸ਼ਾਹ ਨੂੰ ਜਾ ਕੇ ਦੱਸੋ ਕਿ ਤੁਹਾਨੂੰ ਦੋ ਪਰਦੇਸੀ ਮਿਲਣਾ ਚਾਹੁੰਦੇ ਹਨ।
ਬਾਦਸ਼ਾਹ ਮੁੱਖ ਦਵਾਰ ਵੱਲ ਆਇਆ ਕਿ ਐਸੇ ਕਿਹੜੇ ਪਰਦੇਸੀ ਹਨ। ਗੁਰੂ ਜੀ ਉਸ ਵੇਲੇ ਠਿੱਕਰੀਆਂ ਗਿਣ ਰਹੇ ਸਨ। ਬਾਦਸ਼ਾਹ ਨੇ ਪੁੱਛਿਆ, ਇਹ ਤੁਸੀਂ ਕੀ ਕਰ ਰਹੇ ਹੋ? ਇਹ ਤੁਹਾਡੇ ਕਿਸ ਕੰਮ ਦੀਆਂ ਹਨ? ਗੁਰੂ ਜੀ ਨੇ ਉੱਤਰ ਦਿੱਤਾ, ਇਹ ਠਿੱਕਰੀਆਂ ਅਸੀਂ ਅਗਲੇ ਜਹਾਨ ਵਿੱਚ ਲੈ ਜਾਣ ਲਈ ਇਕੱਠੀਆਂ ਕੀਤੀਆਂ ਹਨ। ਬਾਦਸ਼ਾਹ ਨੇ ਫਿਰ ਪੁੱਛਿਆ, ਇਹ ਠਿੱਕਰੀਆਂ ਅਗਲੇ ਜਹਾਨ ਵਿੱਚ ਨਾਲ ਕਿਵੇਂ ਜਾ ਸਕਦੀਆਂ ਹਨ? ਗੁਰੂ ਜੀ ਨੇ ਉੱਤਰ ਦਿੱਤਾ, ਉਸੇ ਤਰ੍ਹਾਂ ਜਿਸ ਤਰ੍ਹਾਂ ਤੇਰੇ ਨਾਲ ਤੇਰੇ ਵੱਲੋਂ ਇਕੱਠੇ ਕੀਤੇ ਹੋਏ ਸੋਨੇ ਚਾਂਦੀ ਦੇ ਸਿੱਕੇ ਜਾਣਗੇ। ਬਾਦਸ਼ਾਹ ਨੂੰ ਆਪਣੀ ਭੁੱਲ ਦਾ ਅਹਿਸਾਸ ਹੋਇਆ ਤੇ ਉਸਨੇ ਗੁਰੂ ਜੀ ਨੂੰ ਦੱਸਿਆ, ਮੈਨੂੰ ਸੋਨੇ ਚਾਂਦੀ ਨਾਲ ਬਹੁਤ ਪਿਆਰ ਹੈ। ਕੋਈ ਐਸਾ ਢੰਗ ਤਰੀਕਾ ਦੱਸੋ ਜਿਸ ਨਾਲ ਮੈਂ ਰੱਬ ਦੇ ਰਾਹ ਤੇ ਪੈ ਜਾਵਾਂ। ਗੁਰੂ ਜੀ ਨੇ ਆਖਿਆ ਕਿ ਤੇਰੇ ਵੱਲੋਂ ਪਾਪਾਂ ਨਾਲ ਇਕੱਠਾ ਕੀਤਾ ਧਨ ਦੌਲਤ ਅਤੇ ਹੋਰ ਜੋ ਕੁਝ ਤੈਨੂੰ ਆਪਣੇ ਕੋਲ ਇਕੱਠਾ ਕੀਤਾ ਨਜ਼ਰ ਆਉਂਦਾ ਹੈ, ਇੱਕ ਦਿਨ ਸਭ ਕੁਝ ਨਾਸ਼ ਹੋ ਜਾਵੇਗਾ। ਇਹ ਰਾਜ ਭਾਗ, ਹਾਥੀ, ਘੋੜੇ, ਫੌਜਾਂ ਆਦਿ ਮੌਤ ਉਪਰੰਤ ਇੱਥੇ ਹੀ ਰਹਿ ਜਾਣਗੇ। ਤੂੰ ਆਪਣੇ ਅੱਖੀਂ ਵੇਖ ਹੀ ਲਿਆ ਹੈ ਕਿ ਮੁਰਦਿਆਂ ਦੇ ਮੂੰਹ ਵਿੱਚ ਪਾਏ ਸਿੱਕੇ ਵੀ ਉਹਨਾਂ ਨਾਲ ਅਗਲੇ ਜਹਾਨ ਵਿੱਚ ਨਹੀਂ ਗਏ। ਇਸੇ ਤਰ੍ਹਾਂ ਜਿਵੇਂ ਤੂੰ ਖਾਲੀ ਹੱਥ ਇਸ ਜਹਾਨ ਵਿੱਚ ਆਇਆ ਸੀ, ਖਾਲੀ ਹੱਥ ਹੀ ਚਲਾ ਜਾਵੇਗਾ। ਤੇਰੇ ਨਾਲ ਸਿਰਫ ਤੇਰੇ ਕੀਤੇ ਹੋਏ ਪਾਪ ਤੇ ਜ਼ੁਲਮ ਹੀ ਜਾਣਗੇ, ਜਿਸ ਕਰਕੇ ਤੈਨੂੰ ਨਰਕਾਂ ਦੀ ਅੱਗ ਵਿੱਚ ਸੁੱਟਿਆ ਜਾਵੇਗਾ। ਇਹ ਸੁਣ ਕੇ ਰਾਜਾ ਕੰਬ ਗਿਆ। ਉਸਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਮੈਂ ਨਰਕਾਂ ਦੀ ਅੱਗ ਤੋਂ ਕਿਵੇਂ ਬਚ ਸਕਦਾ ਹਾਂ? ਗੁਰੂ ਜੀ ਨੇ ਸਮਝਾਇਆ, ਰਾਜਾ, ਰੁੱਖ ਅਤੇ ਪਰਜਾ ਉਸ ਦੀਆਂ ਜੜ੍ਹਾਂ ਹੁੰਦੀਆਂ ਨੇ। ਜੇ ਜੜ੍ਹਾਂ ਮਜ਼ਬੂਤ ਹੋਣਗੀਆਂ ਤਾਂ ਰੁੱਖ ਵੀ ਵਧੇ ਫੁੱਲੇਗਾ। ਇਸ ਕਰਕੇ ਜੇ ਤੂੰ ਅੱਗੇ ਤੋਂ ਪਾਪ ਕਰਨ ਤੋਂ ਤੋਬਾ ਕਰ ਦੇਵੇਗਾ ਅਤੇ ਪਾਪਾਂ ਨਾਲ ਇਕੱਠਾ ਕੀਤਾ ਇਹ ਧਨ ਦੌਲਤ ਆਪਣੀ ਪਰਜਾ ਦੇ ਭਲੇ ਵਾਸਤੇ ਖਰਚ ਕਰ ਦੇਵੇਗਾ ਅਤੇ ਭਲੇ ਦੇ ਉਹ ਕੰਮ ਕਰੇਗਾ ਜੋ ਪਰਜਾ ਆਪਣੇ ਆਪ ਨਹੀਂ ਕਰ ਸਕਦੀ ਜਾਂ ਇੰਨੇ ਚੰਗੇ ਨਹੀਂ ਕਰ ਸਕਦੀ, ਜੋ ਇੱਕ ਚੰਗੇ ਨੇਕ ਸ਼ਾਸਕ ਦੀ ਸਰਕਾਰ ਕਰ ਸਕਦੀ ਹੈ। ਹਰ ਸਮੇਂ ਅੱਲਾ ਦੀ ਯਾਦ ਵਿੱਚ ਜੁੜੇ ਰਹਿਣ ਅਤੇ ਉਸਦੇ ਭੈ ਅਤੇ ਭਾਉ ਵਿੱਚ ਰਹਿਣ ਨਾਲ ਹੀ ਤੇਰਾ ਪਾਰ ਉਤਾਰਾ ਹੋ ਸਕਦਾ ਹੈ। ਰਾਜੇ ਦੇ ਸਾਰੇ ਭਰਮ ਭੁਲੇਖੇ ਦੂਰ ਹੋ ਗਏ ਅਤੇ ਉਹ ਇੱਕ ਚੰਗਾ ਸ਼ਾਸਕ ਬਣ ਗਿਆ। ਸੋ ਸਾਧ ਸੰਗਤ ਜੀ, ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ।